ਇੱਕ ਕੌਲੀ ਸੂਜੀ ਦੀ ਪਾਈ ਆ, ਅੱਧੀ ਪੌਣੀ ਕੁ ਕੌਲੀ ਦਹੀਂ ਦੀ ਪਾਤੀ, ਥੋੜਾ ਜਿਹਾ ਪਾਣੀ ਪਾਣੇ ਇਹਦੇ ਵਿੱਚ, ਚਾਰ ਪੰਜ ਹਰੀਆਂ ਮਿਰਚਾਂ ਪਾ ਲਈਆਂ, ਥੋੜੀ ਜਿਹੀ ਚੀਨੀ ਤੇ ਅੱਧਾ ਚਮਚਾ ਨਮਕ ਦਾ, ਅਦਰਕ ਲਸਣ ਦਾ ਪੇਸਟ ਪਾ ਕੇ ਪੀਸ ਲਿਆ ਇਹਨੂੰ ਤੇ ਇਹਨੂੰ 10 ਕੁ ਮਿੰਟ ਢੱਕ ਦਿੱਤਾ ਸੀਗਾ। ਸੂਜੀ ਫੁੱਲ ਗਈ ਆ ਤੇ ਫਿਰ ਇਹਨੂੰ ਆਪਾਂ 1-2 ਮਿੰਟ ਜਿਹੜਾ ਇਦਾਂ ਫੈਂਟਣਾ ਆ, ਚੰਗੀ ਤਰ੍ਹਾਂ ਇਹਨੂੰ ਫੈਂਟਣਾ। ਫਿਰ ਇਹ 'ਚ ਮੈਂ ਪਾਏ ਆ ਪਿਆਜ਼, ਟਮਾਟਰ ਤੇ ਸ਼ਿਮਲਾ ਮਿਰਚ, ਥੋੜਾ ਜਿਹਾ ਮਿੱਠਾ ਸੋਡਾ ਵਿੱਚ ਇਹਦੇ ਪਾ ਦਿੱਤਾ ਆ ਤੇ ਫਿਰ ਮਿਕਸ ਕਰ ਲਿਆ। ਕੌਲੀਆਂ ਨੂੰ ਤੇਲ ਨਾਲ ਗਰੀਸ ਕੀਤਾ ਆ ਆਪਾਂ। ਜਿਹੜੇ ਵੀ ਭਾਂਡੇ 'ਚ ਪਾਣਾ ਉਹਨੂੰ ਪਹਿਲਾਂ ਗਰੀਸ ਕਰਕੇ ਤੁਸੀਂ ਰੱਖ ਲਓ। ਪਾਣੀ ਮੈਂ ਗਰਮ ਰੱਖਿਆ ਆ ਤੇ ਇਹਦੇ ਵਿੱਚ ਰੱਖਤੀਆਂ, ਥੋੜੀ ਜਿਹੀ ਲਾਲ ਮਿਰਚ ਉੱਪਰ ਪਾਈ ਆ। ਇਹ 10 ਕੁ ਮਿੰਟ ਦੇ ਵਿੱਚ ਤਿਆਰ ਹੋ ਜਾਂਦਾ ਨਾਸ਼ਤਾ, ਕਿਉਂਕਿ ਕੌਲੀਆਂ ਵਿੱਚ ਥੋੜਾ ਪੈਂਦਾ ਹੁੰਦਾ, ਇਸ ਕਰਕੇ ਜਲਦੀ ਬਣ ਜਾਂਦਾ। ਚੈੱਕ ਕਰ ਲਿਆ ਸੀਗਾ ਤੇ ਇਸ ਤਰ੍ਹਾਂ ਤੁਸੀਂ ਚਾਕੂ ਨਾਲ ਹਿਲਾ ਲਓ, ਜੇ ਇੱਦਾਂ ਠੰਡਾ ਹੋਏ ਤੇ ਇਹਨੂੰ ਕੱਢਣਾ, ਨਹੀਂ ਤਾਂ ਟੁੱਟ ਜਾਊਗਾ ਇਹ। ਇਹ ਬਹੁਤ ਹੀ ਸੋਹਣਾ ਜਾਲੀਦਾਰ ਨਾਸ਼ਤਾ ਆਪਣਾ, ਜਿਹੜੇ ਬਿਨਾਂ ਤੇਲ ਤੋਂ ਖਾਣਾ ਪਸੰਦ ਕਰਦੇ, ਇਸ ਤਰ੍ਹਾਂ ਬਣਾ ਕੇ ਖਾ ਸਕਦੇ ਜੀ। ਕਿਸੇ ਵੀ ਟਮਾਟੋ ਕੈਚਅਪ ਨਾਲ, ਕਿਸੇ ਮੂੰਗਫਲੀ ਵਾਲੀ ਚਟਨੀ ਨਾਲ, ਜਿਹਦੇ ਨਾਲ ਮਰਜ਼ੀ ਤੁਹਾਨੂੰ ਵਧੀਆ ਲੱਗਦਾ ਖਾਓ। ਦੇਖੋ ਜੀ, ਆਪਣਾ ਨਾਸ਼ਤਾ ਤਿਆਰ।